ਥਾਪੀ ਨਾ ਮਰਵਾਇਆ ਕਰੋ, ਗੁੜਕ ਮੁੜਕ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ੍ਰੀ ਅਕਾਲ ਜੀ, ਲੈ ਕੇ ਆਏ ਵੀਡੀਓ ਕੱਲ ਦੇ ਦੋ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਜੋ ਕੱਲ 29 ਦਸੰਬਰ ਨੂੰ ਦੋ ਜਗ੍ਹਾ ਤੇ kabaddi ਟੂਰਨਾਮੈਂਟ ਕਰਵਾਏ ਗਏ ਸਨ ਤੇ ਰਾਤ ਕਿਹੜੇ ਖਿਡਾਰੀ 31-31 ਹਜ਼ਾਰ ਤੇ ਹਾਰਲੇ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ, ਤੇ ਪੂਰੀ ਵੀਡੀਓ ਦੇਖਿਓ ਤੇ ਪੂਰੀ ਜਾਣਕਾਰੀ ਦੇਵਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ YouTube channel ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਲੈ ਕੇ ਆਉਂਦੇ ਆ। ਤੇ ਗੱਲ ਕਰਦੇ ਹਾਂ ਫਾਈਨਲ ਰਿਜ਼ਲਟਾਂ ਦੀ, ਤੇ ਪਹਿਲੇ kabaddi ਟੂਰਨਾਮੈਂਟ ਦੀ ਗੱਲ ਕਰੀਏ ਤਾਂ ਪਹਿਲਾ kabaddi ਟੂਰਨਾਮੈਂਟ ਆਟਾ 84 ਪਾਣੀਪਤ ਦੇ ਵਿੱਚ ਕਰਵਾਇਆ ਗਿਆ ਸੀ ਤੇ ਉੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 71,000 ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ 31-31 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਗੱਦੀ ਖੇੜੀ ਤੇ ਬਾਹੂ ਅਕਬਰਪੁਰ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਬਾਹੂ ਅਕਬਰਪੁਰ ਦੀ ਟੀਮ ਫਸਟ ਰਹੀ ਤੇ ਗੱਦੀ ਖੇੜੀ ਦੀ ਟੀਮ ਸੈਕੰਡ। ਤੇ ਇੱਥੋਂ ਦੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਇੱਥੋਂ ਬੈਸਟ ਰੇਡਰ ਬਣੇਗਾ ਅੰਕਿਤ ਨਰਾਣੇ ਵਾਲਾ ਤੇ ਗੋਰਾ ਰਸਾਲੂ ਵਾਲਾ। ਦੋਨਾਂ ਨੇ ਪੰਜ ਪੰਜ ਕਬੱਡੀਆਂ ਪਾਈਆਂ ਤੇ ਪੰਜ ਪੰਜ ਨੰਬਰ ਲਏ ਤੇ ਦੋਨੇ ਜਵਾਨ ਬੈਸਟ ਰੇਡਰ ਬਣੇਗੇ ਤੇ ਬੈਸਟ ਜਾਫੀ ਬਣੇਗਾ ਮਨੀਸ਼ ਬਾਹੂ ਅਕਬਰਪੁਰ। ਤੇ ਅੱਗੇ ਗੱਲ ਕਰਦੇ ਤਲਵੰਡੀ ਚੌਧਰੀਆਂ ਕਪੂਰਥਲਾ kabaddi ਕੱਪ ਦੇ ਫਾਈਨਲ ਰਿਜ਼ਲਟ ਦੀ, ਤੇ ਉੱਥੇ ਪਿੰਡ ਪੱਧਰ ਤੇ ਅਕੈਡਮੀਆਂ ਦੇ ਮੈਚ ਕਰਵਾਏ ਗਏ ਸਨ। ਤੇ ਆਪਾਂ ਪਹਿਲਾਂ ਗੱਲ ਕਰਦੇ ਪਿੰਡ ਪੱਧਰ ਦੇ ਫਾਈਨਲ ਰਿਜ਼ਲਟ ਦੀ, ਤੇ ਪਿੰਡ ਪੱਧਰ ਦਾ ਫਾਈਨਲ ਮੈਚ ਹੋਇਆ ਸੀ ਤਲਵੰਡੀ ਚੌਧਰੀਆਂ ਤੇ ਰਸੂਲਪੁਰ ਕਲਾਂ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਰਸੂਲਪੁਰ ਕਲਾਂ ਦੀ ਟੀਮ ਫਸਟ ਰਹੀ ਤੇ ਤਲਵੰਡੀ ਚੌਧਰੀਆਂ ਦੀ ਟੀਮ ਸੈਕੰਡ। ਤੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਬਾਗੀ ਰਸੂਲਪੁਰੀਆ, 6 ਕਬੱਡੀਆਂ ਪਾ ਕੇ 6 ਨੰਬਰ ਲਈ ਤੇ ਬੈਸਟ ਜਾਫੀ ਬਣੇਗਾ ਅੰਮ੍ਰਿਤ ਰਸੂਲਪੁਰ ਵਾਲਾ, 3 ਟੱਚ ਲੈ ਕੇ 2 ਜੱਫੇ ਲਾਏ ਤੇ ਬੈਸਟ ਖਿਡਾਰੀਆਂ ਦੇ ਲਈ LEDਆਂ ਦਿੱਤੇ ਗਈਆਂ ਸਨ। ਤੇ ਹੁਣ ਗੱਲ ਕਰਦੇ ਅਕੈਡਮੀਆਂ ਦੇ ਫਾਈਨਲ ਰਿਜ਼ਲਟ ਦੀ, ਤੇ ਅਕੈਡਮੀਆਂ ਦੇ ਲਈ ਪਹਿਲਾ ਇਨਾਮ 2.5 ਲੱਖ ਤੇ ਦੂਜਾ ਇਨਾਮ 2 ਲੱਖ ਸੀ ਤੇ ਬੈਸਟ ਰੇਡਰ ਤੇ ਜਾਫੀਆਂ ਦੇ ਲਈ ਹਾਰਲੇ ਡੇਵਿਡਸਨ ਮੋਟਰਸਾਈਕਲ ਦਿੱਤੇ ਗਏ ਸਨ। ਤੇ ਫਾਈਨਲ ਮੈਚ ਹੋਇਆ ਸੀ ਮਾਲਵਾ ਲਾਇਨਜ਼ ਤੇ ਮਹਿਮਦਵਾਲ ਦੀਆਂ ਟੀਮਾਂ ਦੇ ਵਿਚਕਾਰ, ਤੇ ਇਹਦੇ ਵਿੱਚੋਂ ਮਹਿਮਦਵਾਲ ਦੀ ਟੀਮ ਫਸਟ ਰਹੀ ਤੇ ਮਾਲਵਾ ਲਾਇਨਜ਼ ਦੀ ਟੀਮ ਸੈਕੰਡ। ਤੇ ਬੈਸਟ ਖਿਡਾਰੀਆਂ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣੇਗਾ ਅਮਰਤਨਾਥ ਸਿੰਘਾ ਦਾ ਵਾਲਾ, 21 ਕਬੱਡੀਆਂ ਪਾ ਕੇ 19 ਨੰਬਰ ਲਈਤੇ ਤੇ ਮੁੰਡਾ ਹਾਰਲੇ ਮੋਟਰਸਾਈਕਲ ਦਾ ਬੈਸਟ ਰੇਡਰ ਬਣਿਆ। ਤੇ ਬੈਸਟ ਜਾਫੀ ਬਣੇਗਾ ਗਿੰਨੀ ਮਹਿਮਦਵਾਲ, 11 ਟੱਚ ਲੈ ਕੇ 3 ਜੱਫੇ ਲਾਏ ਤੇ ਖਿਡਾਰੀ ਤਲਵੰਡੀ ਚੌਧਰੀਆਂ ਦੇ kabaddi ਕੱਪ ਤੋਂ ਹਾਰਲੇ ਡੇਵਿਡਸਨ ਮੋਟਰਸਾਈਕਲਾਂ ਦੇ ਬੈਸਟ ਰੇਡਰ ਤੇ ਜਾਫੀ ਬਣੇਗੇ। ਤੇ ਹਾਂਜੀ, ਇਹ ਸੀ ਕੱਲ ਦੇ kabaddi ਕੱਪਾਂ ਦਾ ਫਾਈਨਲ ਰਿਜ਼ਲਟ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।